Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਵਿਕਸਿਤ ਭਾਰਤ ਦਾ ਅੰਮ੍ਰਿਤ ਕਾਲ 11 ਸਾਲ ਭਾਜਪਾ ਦੇ ਬੇਮਿਸਾਲ ਪ੍ਰੋਗਰਾਮ ਤਹਿਤ ਅੱਜ ਗੁਰਦਾਸਪੁਰ ਭਾਜਪਾ ਆਗੂਆਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਜ਼ਿਲ੍ਹਾ ਪ੍ਰਧਾਨ ਸ਼ਿਵਬੀਰ ਸਿੰਘ ਰਾਜਨ ਅਤੇ ਹੋਰ ਭਾਜਪਾ ਆਗੂ ਮੌਜੂਦ ਰਹੇ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਭਾਜਪਾ ਪ੍ਰਧਾਨ ਸ਼ਿਵਬੀਰ ਸਿੰਘ ਰਾਜਨ ਨੇ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੇਸ਼ ਵਾਸੀਆਂ ਦੀ ਸਹੂਲਤ ਲਈ ਕਈ ਯੋਜਨਾਵਾਂ ਚਲਾਈਆਂ ਹਨ, ਜਿਸ ਕਰਕੇ ਦੇਸ਼ ਦੇ ਲੋਕਾਂ ਨੂੰ ਕਾਫੀ ਲਾਭ ਮਿਲਿਆ ਹੈ। ਉਹਨਾਂ ਨੇ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪਾਕਿਸਤਾਨ ਨੂੰ ਵੀ ਆਪਰੇਸ਼ਨ ਸੰਦੂਰ ਚਲਾ ਕੇ ਮੂੰਹ ਤੋੜ ਜਵਾਬ ਦਿੱਤਾ ਹੈ। ਹਰ ਸੰਕਟ ਵਿੱਚ ਦੇਸ਼ ਦੀ ਰੱਖਿਆ ਲਈ ਕਈ ਵੱਡੇ ਕਦਮ ਚੁੱਕੇ ਹਨ। ਦੇਸ਼ ਦੀ ਜੀਡੀਪੀ ਇਸ ਵਕਤ ਤੀਸਰੇ ਸਥਾਨ ਤੇ ਪਹੁੰਚ ਚੁੱਕੀ ਹੈ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਦੇਸ਼ ਦੇ ਕਿਸਾਨਾਂ ਲਈ ਕਿਸਾਨ ਸਨਮਾਨ ਨਿਧੀ ਯੋਜਨਾ ਸ਼ੁਰੂ ਕਰਕੇ ਕਿਸਾਨਾਂ ਨੂੰ ਵੱਡੀ ਰਾਹਤ ਦਿੱਤੀ ਹੈ ਅਤੇ ਕਿਸਾਨ ਇਸ ਦਾ ਵੱਧ ਚੜ੍ਹ ਕੇ ਫਾਇਦਾ ਵੀ ਲੈ ਰਹੇ ਹਨ। ਉਹਨਾਂ ਨੇ ਕਿਹਾ ਕਿ 11 ਸਾਲ ਭਾਜਪਾ ਨੇ ਦੇਸ਼ ਅਤੇ ਦੇਸ਼ ਦੇ ਹਰ ਇੱਕ ਵਰਗ ਨੂੰ ਉੱਚਾ ਚੁੱਕਣ ਦੇ ਲਈ ਕੰਮ ਕੀਤਾ ਹੈ। ਇਸ ਲਈ ਅੱਜ ਭਾਜਪਾ ਅੱਜ ਵਿਕਸਿਤ ਭਾਰਤ ਦਾ ਅੰਮ੍ਰਿਤ ਕਾਲ 11 ਸਾਲ ਭਾਜਪਾ ਦੇ ਬੇਮਿਸਾਲ ਪ੍ਰੋਗਰਾਮ ਤਹਿਤ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ, ਰੋਹਿਤ ਗੁਪਤਾ ਦੀ ਰਿਪੋਰਟ।
11 ਸਾਲ ਬੇਮਿਸਾਲ ਜੋ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇਸ਼ ਦੇ ਵਿੱਚ ਚੱਲ ਰਹੀ ਆ, ਉਹਨੂੰ 11 ਸਾਲ ਹੋ ਚੁੱਕੇ ਆ। ਭਾਰਤੀ ਜਨਤਾ ਪਾਰਟੀ ਜ਼ਿਲ੍ਹੇ ਤੋਂ ਲੈ ਕੇ, ਮੰਡਲ ਤੋਂ ਲੈ ਕੇ ਬੂਥ ਤੱਕ ਅਸੀਂ ਹਰ ਵਰਕਰ ਤੱਕ ਪਹੁੰਚ ਰਹੇ ਹਾਂ ਕਿ 11 ਸਾਲਾਂ ਦੇ ਵਿੱਚ ਪ੍ਰਧਾਨ ਮੰਤਰੀ ਜੀ ਨੇ ਜੋ ਯੋਜਨਾਵਾਂ ਗਰੀਬ ਕਲਿਆਣ ਵਾਸਤੇ ਬਣਾਈਆਂ, ਉਹ ਲੋਕਾਂ ਤੱਕ ਪਹੁੰਚ ਰਹੀਆਂ। ਦੇਸ਼ ਦੀ ਜਿਹੜੀ ਜੀਡੀਪੀ ਆ, ਉਹ ਤੀਸਰੇ ਸਥਾਨ ਤੇ ਪਹੁੰਚ ਗਈ ਆ। ਜੇ ਸਾਡੇ ਦੇਸ਼ ਦੇ ਉੱਤੇ ਕੋਈ ਬਾਹਰੀ ਦੇਸ਼ ਜਿੱਦਾਂ ਪਹਿਲਾਂ ਹਮਲਾ ਕਰਕੇ ਚਲ ਜਾਂਦੇ, ਹਮਲਾ ਕਰਦਾ ਤੇ ਉਹ ਆਪਰੇਸ਼ਨ ਸੰਧੂਰ ਦੇ ਵਿੱਚ ਅਸੀਂ ਉਹਦਾ ਜਵਾਬ ਬਿਲਕੁਲ ਸਟੀਕ ਤਰੀਕੇ ਨਾਲ ਦੇ ਚੁੱਕੇ ਹਾਂ। ਕਈ ਜਣੇ ਦੇ ਮਨ ਦੇ ਵਿੱਚ ਸਵਾਲ ਵੀ ਆਉਂਦੇ ਆ, ਆਪਾਂ ਪੱਤਰਕਾਰ ਭਾਈਚਾਰਾ ਸਾਰਾ ਗੁਰਦਾਸਪੁਰ ਰਹਿੰਦੇ ਆ, ਪਠਾਨਕੋਟ ਵੀ ਆਪਣੇ ਗਵਾਂਢ ਆ। ਪਾਕਿਸਤਾਨ ਦੇ ਚੈਨਲਾਂ ਦੇ ਉੱਤੇ ਉਹ ਜਿਹੜੀ ਦੁਹਾਈ ਪਾ ਰਹੇ ਸੀ, ਅਸੀਂ ਤਿਬੜੀ ਕੈਂਟ ਜਿਹੜਾ ਸਾਰਾ ਉਡਾ ਦਿੱਤਾ, ਪਠਾਨਕੋਟ ਉਡਾ ਦਿੱਤਾ। ਆਪਾਂ ਸਾਰੇ ਇੱਥੇ ਰਹਿੰਦੇ ਹਾਂ, ਆਪਾਂ ਨੂੰ ਪਤਾ ਵੀ ਇੱਕ ਖਰੋਚ ਤੱਕ ਵੀ ਜੇ ਸਾਡੇ ਤਿਬੜੀ ਕੈਂਟ ਨੂੰ ਜਾਂ ਪਠਾਨਕੋਟ ਏਅਰ ਬੇਸ ਨੂੰ ਨਹੀਂ ਆਈ। ਤੇ ਜਿੰਨੇ ਉਹਨਾਂ ਦੇ ਡਰੋਨ ਜਾਂ ਜੋ ਵੀ ਆਇਆ ਸੀ, ਸਾਡਾ ਜਿਹੜਾ air system, air defence system ਸੀ, ਉਹਨੇ ਐਡੇ ਵਧੀਆ ਤਰੀਕੇ ਨਾਲ ਕੰਮ ਕੀਤਾ ਵੀ ਅਸੀਂ ਗੁਰਦਾਸਪੁਰ ਬਿਲਕੁਲ ਬਾਰਡਰ ਤੇ ਆ, ਮੇਰਾ ਪਿੰਡ ਤੇ ਬਿਲਕੁਲ ਬਾਰਡਰ ਤੇ, ਸਿਰਫ 3 ਕਿਲੋਮੀਟਰ ਬਾਰਡਰ ਤੋਂ। ਅਸੀਂ ਉਹਨਾਂ ਦਿਨਾਂ ਦੇ ਵਿੱਚ ਵੀ ਬਿਲਕੁਲ ਆਰਾਮ ਦੀ ਨੀਂਦ ਸੁੱਤੇ। ਕਿਉਂ? ਸਾਡੇ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੀ, ਉਹ ਇੱਕ ਸਟਰੋਂਗ ਪ੍ਰਧਾਨ ਮੰਤਰੀ ਸੀ, ਜਿਹੜਾ 1 ਇੰਚ ਜਗ੍ਹਾ ਵੀ ਦੇਸ਼ ਦੀ ਨਹੀਂ ਛੱਡਣਾ ਚਾਹੁੰਦਾ।
ਇਹਦੇ ਸਬੰਧ ਦੇ ਵਿੱਚ ਜਿਹੜੀਆਂ ਅਸੀਂ ਯੋਜਨਾਵਾਂ ਬਣਾਈਆਂ ਸੀਗੀਆਂ, ਜਿਹੜੀਆਂ ਆਵਾਸ ਯੋਜਨਾ ਸੀ, ਚਾਹੇ ਕਿਸਾਨ ਸਨਮਾਨ ਨਿਧੀ ਆ, ਤੁਸੀਂ ਦੇਖੋ 21 ਲੱਖ ਕਿਸਾਨ ਜਿਹੜਾ ਪੰਜਾਬ ਦਾ ਉਹ ਐਲੀਜੀਬਲ ਆ 6000 ਰੁਪਈਆ ਸਾਲ ਦੇ ਲੈਂਦਾ, ਸਿਰਫ 8 ਲੱਖ ਕਿਸਾਨ ਨੂੰ ਮਿਲ ਰਿਹਾ। ਕਾਰਨ ਕਿ ਪਹਿਲਾਂ 5 ਸਾਲ ਕਾਂਗਰਸ ਦੀ ਸਰਕਾਰ ਰਹੀ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਆ ਗਈ। ਉਹਨਾਂ ਸਾਰੀਆਂ ਜਿਹੜੀਆਂ ਪਰੇਸ਼ਾਨੀਆਂ ਆ ਰਹੀਆਂ ਸੀ ਪੰਜਾਬ ਸਰਕਾਰ ਵੱਲੋਂ, ਉਹਨਾਂ ਨੂੰ ਦੂਰ ਕਰਨ ਵਾਸਤੇ ਭਾਰਤੀ ਜਨਤਾ ਪਾਰਟੀ ਤੁਹਾਡੇ ਦੁਆਰ ਦੇ ਉੱਪਰ ਇੱਕ ਸਕੀਮ ਸ਼ੁਰੂ ਕੀਤੀ ਆ, ਜੋ ਦੀਨਾਨਗਰ ਦੇ ਵਿੱਚ ਸ਼ੁਰੂ ਹੋ ਚੁੱਕੀ ਆ। ਇੱਕ ਵਿਧਾਨ ਸਭਾ ਦੇ ਵਿੱਚ ਅਸੀਂ 70 ਦਿਨ ਰਵਾਂਗੇ। ਉਹ ਸਾਡੀਆਂ ਆਪਣੀਆਂ IT ਦੀਆਂ ਟੀਮਸ, ਜਿਨ੍ਹਾਂ ਦੇ ਕੋਲ ਲੈਪਟਾਪ, ਪ੍ਰਿੰਟਰ ਸਾਰਾ ਕੁਝ ਹੋਊਗਾ। ਜਿਨ੍ਹਾਂ ਲੋਕਾਂ ਦੀ ਉਮਰ 70 ਸਾਲ ਤੋਂ ਉੱਪਰ ਹੋ ਚੁੱਕੀ ਆ, ਉਹਨਾਂ ਨੂੰ ਮੌਕੇ ਦੇ ਉੱਪਰ ਹੀ ਆਯੁਸ਼ਮਾਨ ਕਾਰਡ 5 ਲੱਖ ਵਾਲਾ ਬਣਾ ਕੇ ਦਿੱਤਾ ਜਾਊਗਾ ਉਸ ਕੈਂਪ ਦੇ ਵਿੱਚ। ਜਿਹੜੇ ਕਿਸਾਨ ਭਰਾ ਸਾਡੇ ਐਲੀਜੀਬਲ ਆ 6000 ਰੁਪਈਆ ਲੈਣ ਵਾਸਤੇ, ਉਹਨਾਂ ਦੀ ਉਸੇ ਟਾਈਮ ਤੇ ਰਜਿਸਟ੍ਰੇਸ਼ਨ ਕੀਤੀ ਜਾਊਗੀ। ਆਵਾਸ ਯੋਜਨਾ ਦੇ ਵਿੱਚ ਜਿਨ੍ਹਾਂ ਦੀ ਰਜਿਸਟ੍ਰੇਸ਼ਨ ਨਹੀਂ ਹੋ ਰਹੀ ਜਾਂ ਉਸ ਤੋਂ ਖੁੰਝ ਗਏ ਆ, ਉਹ ਆਪਣੇ ਉੱਥੇ CSC centre ਨਹੀਂ ਜਾ ਸਕਦੇ, ਉਹਨਾਂ ਨੂੰ ਵੀ ਉੱਥੇ ਉਸੇ ਬੂਥ ਦੇ ਉੱਤੇ ਬੁਲਾ ਕੇ ਉਹਨਾਂ ਦੀ ਰਜਿਸਟ੍ਰੇਸ਼ਨ ਕੀਤੀ ਜਾਊਗੀ, ਤਾਂ ਜੋ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਸੀਗੀਆਂ, ਜੋ ਸੈਂਟਰ ਨੇ, ਕਿਉਂ ਜਦੋਂ ਰਾਜੀਵ ਗਾਂਧੀ ਜੀ ਪ੍ਰਧਾਨ ਮੰਤਰੀ ਸੀ, ਉਹ ਕਹਿੰਦੇ ਸੀ ਸੈਂਟਰ 100 ਰੁਪਈਆ ਭੇਜਦਾ ਵਾ ਤੇ ਥੱਲੇ ਤੱਕ 16 ਰੁਪਏ ਪਹੁੰਚਦੇ ਆ, ਮਤਲਬ 84 ਰੁਪਏ ਦੀ ਕਰਪਸ਼ਨ ਹੋ ਜਾਂਦੀ ਆ। ਮੋਦੀ ਜੀ ਦੀ ਸਕੀਮ ਇਹ ਹੈ ਵੀ ਜੇ ਮੈਂ 100 ਰੁਪਈਆ ਭੇਜਾਂਗਾ ਤਾਂ 100 ਰੁਪਈਆ ਹੀ ਉਸ ਵਿਅਕਤੀ ਤੱਕ ਪਹੁੰਚਣਾ ਚਾਹੀਦਾ ਜਿਹੜਾ ਉਹਦਾ ਹੱਕਦਾਰ ਆ। ਇਸੇ ਸਬੰਧ ਦੇ ਵਿੱਚ ਹੀ ਦੀਨਾਨਗਰ ਦੇ ਵਿੱਚ ਇਹ ਸ਼ੁਰੂ ਹੋ ਚੁੱਕਾ। ਅਸੀਂ ਪਹਿਲਾਂ 60 ਵਿਧਾਨ ਸਭਾ ਕਵਰ ਕਰਾਂਗੇ, ਉਸ ਤੋਂ ਬਾਅਦ ਗੁਰਦਾਸਪੁਰ ਵੀ। ਅਸੀਂ ਜਿੰਨੀਆਂ ਵੀ ਸਕੀਮਾਂ ਸੈਂਟਰ ਗਵਰਨਮੈਂਟ ਦੀਆਂ ਆ ਰਹੀਆਂ, ਉਹ ਜਿਸ ਵਿਅਕਤੀ ਵਾਸਤੇ ਆ ਰਹੀਆਂ, ਉਸ ਵਿਅਕਤੀ ਤੱਕ ਪਹੁੰਚਾਵਾਂਗੇ। 11 ਸਾਲ ਬੇਮਿਸਾਲ ਆ। ਅਸੀਂ ਚਾਹੁੰਦੇ ਹਾਂ ਵੀ ਜਦੋਂ ਇਹ ਸਰਕਾਰ ਦੇ ਅਸੀਂ 15 ਸਾਲ ਬੇਮਿਸਾਲ ਮਨਾਈਏ ਤੇ ਜਿੰਨੀਆਂ ਵੀ ਸੈਂਟਰ ਦੀਆਂ ਸਕੀਮਾਂ, ਉਹ ਯੋਜਨਾਵਾਂ ਬਣਾਈਆਂ ਗਈਆਂ ਸੀ, ਉਹ ਲੋਕਾਂ ਤੱਕ ਉਹਦਾ ਅਸੀਂ ਉਦੋਂ ਧੰਨਵਾਦ ਕਰਨ ਉਹ ਲੋਕ ਮੋਦੀ ਜੀ ਦਾ ਵੀ ਉਹ ਜਿਹੜੀਆਂ ਸਾਰੀਆਂ ਸਕੀਮਾਂ ਵਾ ਸਾਡੇ ਤੱਕ ਪਹੁੰਚ ਗਈਆਂ।